ਉਹ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਉਹ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ, ਉਹ ਮਾਂ ਉਹ ਠੰਡੜੀ ਛਾਂ ਵੇ ਦੁਨੀਆ ਵਾਲਿਓ, ਉਹ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਉਹ ਮਾਂ ਬਿਨਾ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਉਹ ਮਾਂ ਬਿਨਾ ਕੋਈ ਨਾ ਲਾਡ ਲਡਾਉਂਦਾ, ਰੋਂਦਿਆਂ ਨੂੰ ਨਾ ਚੁੱਪ ਕਰਾਉਂਦਾ। ਬੋਲਣ ਦੇ ਕਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਉਹ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਆਪੇ ਆਪ ਪੈਂਦੀ। ਉਹ ਬੱਚਿਆਂ ਦਾ ਦੁੱਖ ਮਾਂ ਨਾ ਸਹਿੰਦੀ, ਗਿੱਲੀ ਥਾਂ ਤੇ ਆਪ ਪੈਂਦੀ। ਉਹ ਪਾਉਂਦੀ ਸੁੱਕੀ ਛਾਂ ਵੇ ਦੁਨੀਆ ਵਾਲਿਓ, ਉਹ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਉਹ ਮਾਂ ਬਿਨਾਂ ਜੱਗ ਖੁੱਬਾ ਨੇਰਾ, ਸੁੰਨਾ ਦਿਸਦਾ ਚਾਰ ਚੁਫੇਰਾ। ਮਾਂ ਬਿਨਾ ਜੱਗ ਖੁੱਬਾ ਨੇਰਾ, ਸੁੰਨਾ ਦਿਸਦਾ ਚਾਰ ਚੁਫੇਰਾ। ਕੋਈ ਨਾ ਖੜਦਾ ਮਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਦਾ ਰੱਬ ਦਾ ਰੂਪ ਹੈ ਦੂਜਾ। ਓ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਦਾ ਰੱਬ ਦਾ ਰੂਪ ਹੈ ਦੂਜਾ। ਓ ਮਾਂ ਹੋ ਰੱਬ ਦਾ ਨਾਂ ਹੈ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ। ਰੱਬਾ ਦੇ ਵੀ ਕਰੇ ਯਾਰ ਕੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਓ ਰੱਬਾ ਦੇ ਵੀ ਕਰੇ ਯਾਰ ਕੋਈ, ਬੱਚਿਆਂ ਦੀ ਮਾਂ ਮਰੇ ਨਾ ਕੋਈ। ਸਿਰ ਤੇ ਉੱਠਦੀ ਛਾਂ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ। ਓ ਮਾਂ ਉਹ ਠੰਡੜੀ ਛਾਂ ਵੇ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਵੇ ਦੁਨੀਆ ਵਾਲਿਓ।
ਸੋ ਤਾੜੀ ਮਾਰਨ ਨੂੰ ਜਿਹਦਾ ਦਿਲ ਕਰੇ ਉਹ ਜ਼ਰੂਰ ਮਾਰ ਦਿਓ। ਗੱਲ ਜਦੋਂ ਮਾਂ ਦੀ ਹੁੰਦੀ ਹੋਵੇ, ਸਾਨੂੰ ਵੀ ਕਿਸੇ ਮਾਂ ਨੇ ਜਨਮ ਦਿੱਤਾ ਹੈ, ਉਸ ਮਾਂ ਦੇ ਲਈ ਜ਼ਰੂਰ ਤਾੜੀ ਮਾਰ ਦਿਓ ਜ਼ੋਰਦਾਰ। ਸਾਡੇ ਵਿਚਕਾਰ ਸਾਡੀ ਛੋਟੀ ਭੈਣ ਗੁਰਜੀਤ ਕੌਰ ਸਾਬੋ ਕੀ ਤਲਵੰਡੀ, ਪੰਜਾਬੀ ਲੋਕ ਗਾਇਕਾ ਸਾਡੇ ਵਿਚਕਾਰ ਪਹੁੰਚੇ ਹੈ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਅੱਜ ਦੇ ਇਸ ਸੱਭਿਆਚਾਰਕ ਮੇਲੇ ਤੇ ਪੰਜਾਬ ਦੀਆਂ ਮਹਾਨ ਸ਼ਖਸੀਅਤਾਂ ਜਿਨ੍ਹਾਂ ਨੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਯੋਗਦਾਨ ਪਾਇਆ ਹੈ, ਗਾਇਕੀ ਖੇਤਰ ਵਿੱਚ ਸਾਡੇ ਉੱਘੇ ਲੋਕ ਗਾਇਕ ਸਰਦਾਰ ਗੁਰਦਿਆਲ ਸਿੰਘ ਜੀ ਨਿਰਮਾਣ ਧੂਰੀ, ਜਿਹੜੇ ਕਿ ਲੋਕ ਗਾਇਕ ਲਵਲੀ ਨਿਰਮਾਣ ਜੀ ਦੇ ਫਾਦਰ ਸਾਹਿਬ ਨੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਹੋਣਾ ਹੈ। ਉਹਨਾਂ ਦੇ ਨਾਲ ਹੀ ਤੇਰੇ ਵਿਆਹ ਤੋਂ ਬਾਅਦ ਕੁੜੇ ਉਹਦਾ ਕੋਈ ਪਤਾ ਨਹੀਂ ਲੱਗਿਆ, ਫੇਰ ਜਨਾਬ ਰਮੇਸ਼ ਬਰੇਟਾ ਜੀ, ਪੰਜਾਬ ਦੀ ਸਰਮੌਰ ਕਲਮ, ਉਹਨਾਂ ਦਾ ਸਨਮਾਨ। ਉਹਨਾਂ ਦੇ ਨਾਲ ਹੀ ਐਡੀ ਨਿਕਲੇਗੀ, ਅੱਧੀ ਗੱਲ ਆਪ ਪੂਰੀ ਕਰ ਲਿਓ। ਸੋ ਗੀਤਕਾਰ ਬਿੰਦਰ ਅਕੋਈ ਜੀ ਔਰ ਉਹਨਾਂ ਦੇ ਨਾਲ ਹੀ ਲੋਕ ਗਾਇਕ ਸ਼ਿੰਗਾਰਾ ਸਿੰਘ ਜੀ ਚਹਿਲ ਸੰਗਰੂਰ ਔਰ ਉਹਨਾਂ ਦੇ ਨਾਲ ਹੀ ਵੈਦ ਬਾਬਾ ਪਰਮਜੀਤ ਸਿੰਘ ਜੀ ਭੱਟੀ ਡਸਕਾ ਔਰ ਉਹਨਾਂ ਦੇ ਨਾਲ ਹੀ ਸਾਡੇ ਪੰਮਾ ਸਾਈਂ ਜੀ ਗੱਦੀ ਨਸ਼ੀਨ ਸਲੇਮਪੁਰ ਪੰਡਤਾ। ਔਰ ਇੱਕ ਗੀਤ ਹੋਰ ਤੁਹਾਡੀ ਕਚਹਿਰੀ ਦੇ ਵਿੱਚ, ਉਹੀ ਆਵਾਜ਼ ਉਹੀ ਅੰਦਾਜ਼, ਮੇਰੀ ਮੁਰਾਦ Murli Manak ਰਾਜਸਥਾਨੀ ਜੀ। ਗਏ? ਅੱਛਾ ਜੀ, ਆਜੋ ਆਜੋ ਲੰਘਿਆ, ਮੈਂ ਕਿਹਾ ਸੀ ਵੀ ਇੱਕ ਗੀਤ ਹੋਰ। ਸੋ ਧੰਨਵਾਦ ਉਹਨਾਂ ਦਾ ਬਹੁਤ ਬਹੁਤ। ਸੋ ਇਸ ਤੋਂ ਬਾਅਦ ਕਲਾਕਾਰ ਸਾਡੇ ਕੋਲ ਇੱਕ ਤੋਂ ਇੱਕ ਪਹੁੰਚੇ ਹੋਏ ਆ। ਸੋ ਸਾਰੇ ਕਲਾਕਾਰਾਂ ਨੂੰ ਇਸ ਮੰਚ ਤੋਂ ਔਰ ਗਵਾਉਣੇ ਉੱਚੇ ਉੱਚੇ ਤੌਰ ਤੇ ਧੰਨਵਾਦ ਕਰਦੇ ਆ। ਸਾਡੇ ਵਿਚਕਾਰ ਸਾਡੇ ਸ਼੍ਰੀਮਾਨ ਅਮਿਤ ਗੋਇਲ ਜੀ ਤੇ ਮਾਨਯੋਗ ਸਾਡੇ ਲੱਕੀ ਗੋਇਲ ਜੀ, ਸਾਡੇ ਐਮਐਲਏ ਪਰਿਵਾਰ ਦੇ ਵਿੱਚੋਂ, ਔਰ ਜਿਹੜੇ ਕਿ ਚੌਵੀ ਘੰਟੇ ਨਾਲ।